ਜਨੂੰਨ ਹੁੰਦਾ ਕੰਮ ਦਾ, ਕਿਉਂ ਪਿੰਡ 'ਚ ਕੰਮ ਕਰਨੇ ਜਿਹਨਾਂ ਨੂੰ ਦਰਦ ਆ, ਵੇਖ ਲਓ ਮਾਰੀ ਜਾਂਦੇ ਗਾਰੇ 'ਚ ਹੱਥ। ਤੇ ਅਸੀਂ ਹਾਂ, ਨਾਲੇ ਪੁਲਿਸ ਦਾ ਮੁਲਾਜ਼ਮ ਆ, ਫੇਰ ਵੀ ਉਹਨੂੰ ਪਿੰਡ ਪ੍ਰਤੀ ਦਰਦ ਆ।
ਨਾਲੇ ਪੁਲਿਸ ਮੁਲਾਜ਼ਮ ਆ।
ਆ ਵੇਖ ਲਓ ਸਾਰਾ ਆਹ ਇਹਨੇ ਕੱਢਿਆ, ਇਹਦਾ ਖੰਨੇ ਖੜ ਕੇ ਫੋਟੋ ਹੀ ਬਣਾਈ ਆ। ਬਹੁਤ ਧੰਨਵਾਦ ਵੀ ਮੁੰਡੇ ਦਾ, ਬੜਾ ਸੰਯੋਗ ਇਹਦਾ। ਪ੍ਰਧਾਨ ਜੀ ਉਧਰ, ਪ੍ਰਧਾਨ ਦੂਜੇ ਵੀ ਖੜੇ ਹੋਏ, ਸਾਰੇ ਆਏ, ਠੀਕ ਆ। ਤੇ ਸਾਰੇ ਆਏ, ਸੰਯੋਗ ਦਿਆ ਕਰੋ ਯਾਰ। ਆ ਵੇਖੋ, ਆ ਸਾਰਾ ਹੁਣ ਪਾਣੀ ਇੱਧਰ ਚਲਾਤਾ ਅਸੀਂ, ਆ ਨਾਲੇ ਦਾ ਉਦਘਾਟਨ ਕਰਤਾ।
ਨਾਲੇ ਦਾ ਹੋ ਗਿਆ ਉਦਘਾਟਨ। ਤਾੜੀਆਂ ਵਜਾਓ।
ਹਾਂ, ਤਾੜੀ ਲਗਾ ਦਿਓ। ਆ ਪਾਣੀ ਇੱਧਰ ਦੀ ਆ ਗਿਆ ਬਈ, ਤਾੜੀ ਲਗਾ ਦਿਓ ਤਾੜੀ। ਆ ਵੇਖੋ,
ਕੁਲਦੀਪ ਆ ਵੀ ਖੋਲ ਲਿਆ ਤਾਂ ਮੈਨੂੰ ਫੜਾ ਦੇ।
ਓਏ ਵੇਖ ਆਉਂਦਾ ਆ। ਹੁਣ ਸ਼ਰਮਾ ਜੀ ਖੋਲਣਗੇ, ਇੱਕ ਮੂੰਹ ਉਹਨੇ ਖੋਲਤਾ, ਇੱਕ ਹੁਣ ਸ਼ਰਮਾ ਖੋਲੂਗੀ, ਠੀਕ ਆ। ਹਾਂ ਬਾਈ, ਆ ਵੇਖੋ ਬਈ ਪਾਣੀ, ਪਾਣੀ ਕਿੱਥੇ ਬਈ? ਆ ਵੇਖੋ ਬਈ ਪਾਣੀ ਭਰਾਵੋ ਆਉਂਦਾ। ਕਹਿੰਦੇ ਸੀਗੇ ਵੀ ਆਉਣਾ ਨਹੀਂ ਪਾਣੀ, ਜਾਣਾ ਨਹੀਂ, ਆ ਹੁਣ ਗਾਂਹ ਵੀ ਜਾਊਗਾ।
ਹਾਂ, ਹੁਣ ਇੱਧਰ ਨੂੰ ਆ ਜਿਹੜਾ ਜਾਂਦਾ ਇੱਕ ਅੱਧ ਚ ਉਹ ਖਾਲੇ ਚ ਪਤਾ ਇਹ ਖਾਲੇ ਚ
ਉਧਰੋਂ ਐ ਨੂੰ ਲਿਆਉਣਾ ਪਾਣੀ ਉਹ ਵੀ।
ਵੇਖੋ ਆਉਂਦਾ ਪਾਣੀ,
ਕੇਰਾ ਤਾਂ ਇਹਨੂੰ ਜਾਂਦਾ।
ਠੀਕ ਆ। ਹੁਣ ਗਾਂਹ ਵੀ ਜਾਂਦਾ, ਵਿਖਾਵਾਂਗੇ ਤੁਹਾਨੂੰ।
ਹੂੰ।